ਆਓ ਜੀ।
ਆ ਜਾ, ਪਿੱਛੇ ਨੂੰ ਆ ਜਾ।
ਵਾਹਿਗੁਰੂ।
ਬਸ ਸਾਰਿਆਂ ਨੇ ਪਾ ਲੈਣੀਆਂ ਦੇਖੋ।
ਕਿੱਧਰ ਗਿਆ ਬਾਈ ਦਰਸ਼ਨ?
ਆ ਗਿਆ, ਆ ਗਿਆ।
ਆ ਜਾਓ ਜੀ, ਆ ਜਾਓ।
ਚਲੋ ਜੀ, ਸ਼ੁਰੂ ਕਰੋ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰਸੀ ਕੌਸੀ ਪਾਤਸ਼ਾਹੀ 10ਵੀਂ। ਬਿਰਖ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਸੰਗਤ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਦੋ ਜਹਾਨ ਦੇ ਵਾਲੀ, ਅਮਰ ਕੇ ਦਾਤੇ, ਪੰਥ ਕੇ ਵਾਲੀ, ਸਰਬੰਸ ਦਾਨੀ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਤਖਤ ਚੌਰ ਛੱਤੇ ਮਾਲਕ, ਜੁਗੋ ਜੁਗ ਅਟਲ, ਕਲਯੁਗ ਕੇ ਮੋਹਿਤ ਬਾਣੀ ਕੇ ਜਹਾਜ਼, ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ
ਵਾਹਿਗੁਰੂ, ਵਾਹਿਗੁਰੂ।
ਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਲਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ ਦੇ ਧਿਆਨ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਨੇ ਕੇਸਾਂ ਸਵਾਸਾਂ ਸੰਗ ਨਿਭਾਈ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਮੂਹ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਿੱਚ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਵਾਹਿਗੁਰੂ, ਵਾਹਿਗੁਰੂ। ਸ੍ਰੀ ਵਾਹਿਗੁਰੂ, ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਬਾਬਾ ਸੁਖਰਾਮ ਜੀ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋੜੀ ਹੈ ਸੱਚੇ ਪਾਤਸ਼ਾਹ ਜੀਓ, ਆਪ ਦੀ ਅਪਾਰ ਕਿਰਪਾ ਸਦਕਾ ਪਿੰਡ ਦੌਧਰ ਵੱਲੋਂ ਸੱਚੇ ਪਾਤਸ਼ਾਹ ਜੀਓ, ਸਾਰੇ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸੱਚੇ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵਰਸਾਏ ਹੋਏ ਗੁਰੂ ਕੀ ਨਗਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨੂੰ ਲੈ ਕੇ ਸੱਚੇ ਪਾਤਸ਼ਾਹ ਜੀ ਤਿਆਰੀਆਂ ਕੀਤੀਆਂ ਗਈਆਂ। ਸਤਿਗੁਰੂ ਜੀਓ, ਸੰਗਤਾਂ ਵੱਲੋਂ, ਸਾਰੇ ਨਗਰ ਵੱਲੋਂ ਰਸਦਾਂ ਇਕੱਠੀਆਂ ਕਰਕੇ ਲੋਕਾਂ ਸੱਚੇ ਪਾਤਸ਼ਾਹ ਜੀ ਸ਼ਰਧਾਲੂਆਂ ਦੇ ਲਈ ਲੰਗਰ ਤਿਆਰ ਕਰਨਾ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਵੱਲੋਂ ਹੁਣ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣੇ ਹਨ। ਸੋ ਆਪ ਜੀ ਨੇ ਰਸਤੇ ਵਿੱਚ ਰਹਿ ਕੇ ਅੰਗ ਸੰਗ ਰੱਖਿਆ ਕਰਨੀ, ਸਾਰੀਆਂ ਸੰਗਤਾਂ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਰਸਤੇ ਵਿੱਚ ਅੰਗ ਸੰਗ ਸਹਾਇ ਹੋਣਾ, ਸਾਰਿਆਂ ਸੇਵਾਦਾਰਾਂ ਨੂੰ, ਮਾਈਆਂ ਬੀਬੀਆਂ, ਭੈਣਾਂ ਭਰਾਵਾਂ ਨੂੰ ਪ੍ਰੇਮ ਇਤਫਾਕ ਦੇ ਨਾਲ ਸੱਚੇ ਪਾਤਸ਼ਾਹ ਜੀਓ ਹੋਲਾ ਮਹੱਲਾ ਮਨਾਉਣ ਦੀਆਂ ਸੱਚੇ ਪਾਤਸ਼ਾਹ ਜੀਓ ਬਲ ਬੁੱਧ ਉਦਮ ਬਖਸ਼ਣਾ, ਸਾਰੀਆਂ ਸੰਗਤਾਂ ਨੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀਓ।
ਹੁਣ ਆਪ ਜੀ ਕਰੋ ਕਿਰਪਾ, ਸਾਰੀਆਂ ਸੰਗਤਾਂ ਨੂੰ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਉਣ ਦੀ ਇਜਾਜ਼ਤ ਬਖਸ਼ੋ ਜੀ। ਸੇ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਚਿੱਤ ਆਵੈ, ਸ੍ਰੀ ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਚਲੋ। ਇੱਥੇ ਬੰਦਾ ਕਿਹੜਾ? ਬੱਲਾ। ਉੱਥੇ ਆਪਾਂ ਬਣਾਉਣੀ, ਆਪਾਂ ਮੈਂ ਇੱਥੋਂ ਫੜ ਕੇ ਨਾ ਟਰੈਕਟਰ ਤੁਰਦਿਆਂ ਦੀ ਸਾਰਿਆਂ ਦੀ ਬਣਾਈ ਚੱਲੀ ਹੈਗਾ। ਬਸ ਇੱਥੋਂ ਹੀ ਫੜ ਲਈ। ਹਾਂ, ਸਾਰੇ ਮੂਹਰੇ ਜਾ ਵੜਾ, ਮੂਹਰੇ ਜਾ ਕੇ ਤੁਰੀ ਗਏ ਤੇ ਬਾਅਦ ਦੇ ਵਿੱਚ ਕਢਾ ਲਾਂਗੇ।
ਆਹੋ।
ਜੇ ਲੇਟ ਜਾਣਾ ਤਾਂ ਮੇਰੇ ਨਾਲ ਆ ਜਾ। ਯਾਰ ਬਲਜੀਤ ਫੇਰ ਉੱਠ ਗਿਆ ਯਾਰ ਮੋਟਰਸਾਈਕਲ ਲੈ ਕੇ। ਹੈਂ? ਕਿਵੇਂ?
ਹਾਂਜੀ। ਚਲੋ ਜੀ। ਚਲੋ। ਚਲੋ। ਹਾਂ। ਹਾਂ। ਆਵੇ, ਆ ਗਿਆ ਕੋਈ ਬੰਦਾ।
ਰੁਕ ਜਾ, ਰੁਕ ਜਾ, ਰੁਕ ਜਾ, ਬਹਿ ਜਾ। ਮੈਂ ਕਹਿੰਦਾ ਪੁੱਤ ਜਾਣਾ ਤੂੰ? ਕਿਉਂ?
ਅਸੀਂ ਚੜਾਉਣ ਹੀ ਆਏ ਸੀ।
ਕੱਢਿਆ ਹੋਣਾ ਸੀ ਗੇੜਾ ਨਾਲ।
ਨਹੀਂ ਬਣਾਉਣੀ, ਕਰੇ ਚੱਲੋ।
ਆ ਜਾਓ, ਆ ਜਾਓ, ਆ ਜਾਓ, ਤੁਸੀਂ ਰਹਿ ਗਏ।
ਆਹ ਕਰਕੇ ਸਾਰਿਆਂ ਨੂੰ ਕਿ ਗੱਡੀ ਬੜੀ ਜਾਣੇ ਕਿ ਯਾਰ ਨੱਕ 'ਚ ਜਾ ਵੜਾਓ।
ਅੱਧਾ ਤਾਂ ਰੇਲਾ ਹੀ ਰੋਕਤਾ।
ਓਏ ਆਹੋ, ਇੱਥੇ ਗੱਲ ਕਰ ਲਈ ਵੀ ਉਹ ਔਖੇ ਹੋ ਕੇ ਜਾਵੋਗੇ ਫਿਰ ਤਾਂ ਮੈਂ ਕਹਿੰਦਾ ਮੈਨੂੰ ਯਾਰ।
ਤੂੰ ਕਹਿ।
ਅੱਧੇ ਟਰੱਕ 'ਚ ਵੜ ਜਾਓ ਯਾਰ, ਜ਼ਰੂਰੀ ਆ ਵਿਹਲਾ ਟਰੱਕ ਆ, ਗੱਦੇ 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 ਆ ਟਰੱਕ।
ਓਏ ਆਹੋ ਯਾਰ, ਅੱਧੇ ਬੰਦੇ ਟਰੱਕ 'ਚ ਜਾਓ ਤਾਂ ਟਰੱਕ ਵੀ ਆਪਾਂ ਨੂੰ ਚਾਹੀਦਾ। ਹੁਣ ਐ 'ਚ ਆਪਾਂ ਕਿੰਨੇ ਕੁ ਬੈਠੀ ਚੱਲਾਂਗੇ?
ਗੱਦੇ ਹੀ ਬਹੁਤ ਆ ਇਹ 'ਚ, ਗੱਦੇ ਬਹੁਤ ਆ।
ਨਾਲੇ ਉਹਦੀ ਗੱਦੇ ਬਹੁਤ ਆ, ਚਲੋ ਉਹਦੇ ਬੰਦੇ ਖੁੱਲੇ ਹੋ ਕੇ ਬੈਠੋ ਯਾਰ ਆਰਾਮ ਨਾਲ।
ਉਹ ਪੌੜੀ ਦਾ ਲਾਓ, ਚੜੂ ਕਿਹੜਾ ਉਹਦੇ ਵਿੱਚ? ਆ ਜਾ ਯਾਰ, ਪੂਰੇ ਟਰੱਕ 'ਤੇ ਬਹਿੰਦੇ ਆ ਜਾਓ। ਕਿਹੜਾ ਪਾਸੇ ਵੀ
ਨੌ ਜਣ ਬੰਦੇ
ਚੜੂ ਕਿਹੜਾ?
ਨੌ ਜਣ ਹੈ ਹੀ ਨਹੀਂ ਕੋਈ ਚੱਲ ਉਹ ਹਲਵਾਈ ਚੜ ਕੇ ਭੈਣੇ ਹਲਵਾਈ।
ਪੌੜੀ ਲੱਗੀ ਨਾ ਤੇ ਚੜ
ਆ ਬਿੱਟੂ ਦਾ ਠੀਕ ਹੈ, ਤੇਰੇ ਕੋਲ
ਓਏ ਆਵੇ ਉੱਥੇ ਜਿਆਦਾ ਪੌੜੀ ਲੱਗੇ ਬੰਦਾ ਚੜ।
ਪੌੜੀ ਪੌੜੀ ਆਹੀ ਲੈ ਲਓ, ਆਹੀ ਲੈ ਲਓ ਪੌੜੀ।
ਆਹੀ ਪੌੜੀ ਉੱਥੇ ਲੈ ਜਾਓ।
ਉਹ ਯਾਰ ਇਹ ਕਿਵੇਂ ਜਾ ਵੜੂਗੀ ਉੱਥੇ ਬੰਦੇ
ਜਿਹੜੇ ਵਿੱਚ ਵਾਲੇ ਉਹ ਕਿਹੜਾ ਛਾਲ ਮਾਰਦੇ ਆ? ਦੋ ਕੁ ਬੰਦੇ ਚੜ ਕੇ ਵਾਧੂ, ਬਸ ਇੰਨੇ ਕੁ ਬੰਦੇ ਬੈਠੇ ਚਲੋ ਬਹੁਤ ਆ। ਪਰ ਬੰਨਣ ਨੂੰ ਨਹੀਂ ਹੈਗਾ ਨਹੀਂ ਹੋਰ ਇੱਕ ਬੰਦੇ ਹੋਰ ਬਹਿ ਜਾਣਾ ਬਸ, ਦੂਜੇ ਬੰਦੇ ਆਪਣੇ ਉਹ ਤੇ ਚੱਲੋ ਟਰੱਕ ਤੇ।
ਚਲੋ ਵੀ ਚਲੋ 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 ਸਾਰਾ।
ਇੱਧਰ ਇੱਥੇ ਬੰਨ ਲਾ, ਇੱਥੇ
ਮੇਰੇ ਉਹ ਥੱਲੇ ਕੁੱਟੀ
ਲੈ।
ਇੱਧਰ ਬੰਨ ਦੇਣਾ ਆ ਯਾਰ, ਇੱਧਰ ਨੂੰ ਲੈ ਬੰਨ।
ਬਣ ਗਈ ਲਿਆ ਤਾਂ ਮਾਈਆਂ ਚੜਾਉਣ ਆਈਆਂ ਯਾਰ, ਤੋਰ ਆਈਆਂ, ਸਹੀ ਗੱਲ ਆ।
ਹਾਂ ਲੈ ਫੜ।
ਬੋਰੀ ਦਾ ਬੋਰੀ ਵਿੱਚ ਹੀ ਰੱਖ ਲਈ।
ਹੂੰ।
ਉਹ ਤੇ ਖੜੀਆਂ ਸੀ।